ਦੋਸਤੋ, ਭਾਈ ਔਰ ਬਹਿਨੋ, ਬਜ਼ੁਰਗ ਔਰ ਨੌਜਵਾਨੋ, ਅੱਜ ਬਹੁਤ ਸਾਰੇ ਮੇਰੇ ਸਾਥੀ ਪੁੱਛਦੇ, "ਮਾਸਟਰ ਜੀ, ਤੁਸੀਂ ਕਿਤੇ ਨਜ਼ਰ ਨਹੀਂ ਆਉਂਦੇ।" ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਲਗਭਗ ਦੋ ਸਾਲ ਮੈਂ ਆਪਣੀ ਬਿਮਾਰੀ ਨਾਲ ਜਦੋਜਹਿਦ ਕਰ ਰਿਹਾ। ਇਸ ਬਿਮਾਰੀ ਨੇ ਮੈਨੂੰ ਬਹੁਤ ਕੁਝ ਸਿਖਾਇਆ ਹੈ। ਖਾਸ ਕਰਕੇ ਇਸ ਬਿਮਾਰੀ 'ਚ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਈਨਿਊਟ ਅੰਡਰਲਾਈਨ ਕਰਕੇ ਅਧਿਐਨ ਕੀਤਾ। ਫਿਰ ਮੈਂ ਹਿੰਦੂਇਜ਼ਮ ਦਾ ਅੰਗਰੇਜ਼ੀ 'ਚ ਬਹੁਤ ਵੱਡੀਆਂ ਪੁਸਤਕਾਂ ਪੜ੍ਹ ਕੇ ਉਹਨਾਂ ਦਾ ਦਾਰਸ਼ਨਿਕ ਵਿਚਾਰ ਜਾਣਿਆ। ਅੰਗਰੇਜ਼ੀ 'ਚ ਸਿੱਖੀਜ਼ਮ ਦੇ ਬਾਰੇ 'ਚ ਪੜ੍ਹ ਕਰਕੇ ਮੇਰੀ ਬੜੀ ਗਿਆਨ ਵ੍ਰਿੱਧੀ ਹੋਈ ਹੈ ਔਰ ਮੈਂ ਸਮਝਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਗਿਆਨ ਦਾ ਇੱਕ ਅਥਾਹ ਸਮੁੰਦਰ ਹੈ, ਜਿਸ 'ਚ ਤੁਸੀਂ ਹਰ ਪੰਕਤੀ ਦੇ ਉੱਤੇ ਸਮੁੰਦਰ 'ਚ ਇੱਕ ਡੁਬਕੀ ਲਗਾਉਂਦੇ ਹੋ ਔਰ ਹੌਲੀ ਹੌਲੀ ਪੜ੍ਹਦੇ ਪੜ੍ਹਦੇ ਤੁਹਾਨੂੰ ਗੁਰਮੁਖ ਬਣਨ ਦੀ ਆਦਤ ਪੈ ਜਾਂਦੀ ਹੈ। ਮਨਮੁਖ ਸਾਕਤ ਪੁਰਸ਼ਾਂ ਦਾ ਸਾਥ ਛੱਡ ਕੇ ਸੱਜਣ ਪੁਰਸ਼ਾਂ ਦਾ, ਸ਼ਾਂਤ ਪੁਰਸ਼ਾਂ ਦਾ ਸਾਥ ਭਾਲਣ ਦੀ ਕੋਸ਼ਿਸ਼ ਕਰਦੇ ਹੋ। ਔਰ ਜੋ ਗੁਰੂ ਦਾ ਮਹੱਤਵ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦੱਸਿਆ ਗਿਆ ਹੈ, ਨਾਮਦੇਵ, ਧੰਨਾ ਭਗਤ, ਕਬੀਰ ਦਾਸ, ਗੁਰੂਆਂ ਦੀ ਬਾਣੀ 'ਚ ਜੋ ਕੁਝ ਦੱਸਿਆ ਗਿਆ ਹੈ, ਇੱਕ ਅਲੌਕਿਕ ਆਨੰਦ ਦੀ ਛਵੀ ਨਜ਼ਰ ਆਈ ਹੈ ਮੈਨੂੰ ਉਸ ਗ੍ਰੰਥ। ਮੈਂ ਦੋ ਪੋਥੀਆਂ ਪੜ੍ਹ ਲਈਆਂ ਔਰ ਤੀਜੀ ਪੋਥੀ ਪੜ੍ਹਨਾ ਸ਼ੁਰੂ ਕਰ ਰਿਹਾ। ਇਸ ਅਥਾਹ ਸਮੁੰਦਰ 'ਚ ਜਿਨ੍ਹਾਂ ਨੇ ਡੁਬਕੀ ਲਗਾ ਲਈ ਹੈ, ਉਹਨਾਂ ਦਾ ਜੀਵਨ ਸਫਲ ਹੋ ਗਿਆ। ਔਰ ਇਹੀ ਮੇਰੀ ਪੜ੍ਹਨ ਦੀ ਪ੍ਰਵਿਰਤੀ ਬਿਮਾਰੀ 'ਚ ਮੈਨੂੰ ਜ਼ਿੰਦਾ ਰੱਖ ਰਹੀ ਹੈ। ਇਸ ਦੇ ਇਲਾਵਾ ਰਾਮਾ ਡਰਾਮਾਟਿਕ ਕਲੱਬ ਦੇ ਚਾਰ ਆਦਮੀਆਂ ਨੇ ਮੇਰੇ ਤੇ ਬੜਾ ਉਪਕਾਰ ਕੀਤਾ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਾਹਰ ਨਿਕਲਿਆ ਕਰੋ, ਫਿਰਿਆ ਕਰੋ। ਸ਼ਮੀ ਚੌਧਰੀ ਹੈ, ਸ਼ਕਤੀ ਚੌਧਰੀ ਹੈ, ਪ੍ਰਦੀਪ ਮਹਿੰਦਰੂ ਹੈ, ਇਹ ਸਾਰੇ ਬੜੇ ਦਾਨਿਸ਼ਵਰ ਮੁੰਡੇ ਹੈ ਔਰ ਇਹਨਾਂ ਨੇ ਮੈਨੂੰ ਇੱਕਾ ਦੁੱਕਾ ਬਾਹਰ ਨਿਕਲਣ ਦਾ ਬਹੁਤ ਪ੍ਰਯਾਸ ਕੀਤਾ ਹੈ। ਮੈਂ ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਬਿਮਾਰੀ 'ਚ ਹੀ ਤੁਹਾਨੂੰ ਪਤਾ ਲੱਗੇਗਾ ਕਿ ਆਪਣਾ ਕੌਣ ਹੈ, ਬੇਗਾਨਾ ਕੌਣ ਹੈ। ਰਹਿਮਨ ਵਿਪਤਾ ਹੂੰ ਭਲੀ, ਜੋ ਥੋੜੇ ਦਿਨ ਹੋਏ, ਹਿਤ ਅਨਹਿਤ ਜਾ ਜਗਤ ਮੇਂ ਜਾਣੀ ਪੜਤ ਸਭ ਕੋਈ। ਸਭ ਦਾ ਪਤਾ ਲੱਗ ਜਾਂਦਾ ਹੈ ਆਦਮੀ ਜਿੱਥੇ ਦੁੱਖ ਹੁੰਦਾ ਕਿ ਕੌਣ ਆਪਣਾ, ਕੌਣ ਪਰਾਇਆ। ਮੈਂ ਸਾਰੀ ਉਮਰ ਸ਼ੀਸ਼ਾ ਹੀ ਸਾਫ਼ ਕਰਦਾ ਰਿਹਾ ਔਰ ਕਦੇ ਆਪਣੇ ਮੂੰਹ ਦੇ ਉੱਤੇ ਲੱਗੀ ਦੀ ਮੈਲ ਨੂੰ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਬਿਮਾਰੀ ਦੇ ਦੌਰਾਨ ਸ਼ੀਸ਼ਾ ਦੇਖਣਾ ਬੰਦ ਕਰਤਾ ਔਰ ਆਪਣੇ ਆਂਤਰਿਕ ਮਨ 'ਚ ਸੋਚਣਾ, ਮੇਰੀ ਯਾਤਰਾ ਆਂਤਰਿਕ ਯਾਤਰਾ ਸ਼ੁਰੂ ਹੋਈ ਹੈ। ਮੈਂ ਭੈਣਾਂ ਔਰ ਭਰਾਵਾਂ ਨੂੰ ਇਹ ਨਿਵੇਦਨ ਕਰਨਾ ਚਾਹੁੰਦਾ, ਇਹ ਦੁਨਿਆਵੀ ਢਕੋਸਲੇ, ਇਹ ਪਦਵੀਆਂ, ਇਹ ਐਸ਼ਵਰੀਏ, ਅੱਜ ਆ ਕੇ ਮਾਲੂਮ ਹੋਇਆ ਕਿ ਕੁਝ ਨਹੀਂ ਹੈਗਾ। ਗੁਰੂ ਸਾਹਿਬ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਬਾਣੀਆਂ ਪੜ੍ਹ ਕੇ ਲੱਗਿਆ ਕਿ ਵੀ ਇਹ ਮਹਿਲ ਮਾੜੀਆਂ, ਪੁੱਤਰ ਕਲੱਤਰ, ਸਾਰਾ ਕੁਝ ਨਹੀਂ ਹੈਗਾ। ਕਿਸੇ ਨੇ ਨਾਲ ਨਹੀਂ ਜਾਣਾ, ਕੋਈ ਚੀਜ਼ ਨਾਲ ਚੱਲਣ ਵਾਲੀ ਨਹੀਂ। ਇਕੱਲੇ ਆਏ ਸੀ ਤੇ ਇਕੱਲੇ ਹੀ ਉੱਠ ਕੇ ਚਲੇ ਜਾਣਾ ਤੁਸੀਂ, ਨੰਗੇ ਆਏ ਸੀ, ਨੰਗੇ ਚਲੇ ਜਾਣਾ। ਇਹ ਥੋੜ੍ਹੀ ਦੇਰ ਦਾ ਜੀ ਜੰਤਾਂ ਨਾਲ ਸਾਡਾ ਮੋਹ ਹੋ ਜਾਂਦਾ ਹੈ ਔਰ ਆਖਰੀ ਵੇਲੇ ਇਨਸਾਨ ਨੂੰ ਹਮੇਸ਼ਾ ਹਮੇਸ਼ਾ ਉਸ ਪਰਮ ਪਿਤਾ ਪਰਮਾਤਮਾ ਵੱਲ ਧਿਆਨ ਕਰਨਾ ਚਾਹੀਦਾ ਹੈ ਔਰ ਇਹ ਸੋਚਣਾ ਚਾਹੀਦਾ ਹੈ, ਪ੍ਰਭੂ ਚੰਗੀ ਸੁਮੱਤ ਦੇਵੀਂ, ਚੰਗੀ ਸੁਮੱਤ ਦੇਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।